ਜਿੰਨੇ ਦਾ ਟਰੈਕਟਰ ਮੰਨ ਲਓ ਥੋੜ੍ਹੇ ਜਿਹੇ ਪੈਸੇ ਹੀ ਬੰਦੇ ਨੂੰ ਭਰਨੇ ਪੈਣਗੇ, ਫੁੱਲ ਵਾਂਗੂ ਹੀ ਲੋਨ ਹੋ ਜੂ ਇਹਦੇ ਉੱਪਰ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਚੀਜ਼ ਤੁਹਾਨੂੰ ਬਈ ਬੈਕ ਤੇ ਦਿਖਾਉਣੇ ਹੈਗੇ, ਆਜੋ ਟਾਇਰਾਂ 'ਚ। ਤੇ ਆਮ ਨਾ ਬਾਈ ਜੀ ਸਿੰਗਲ ਸਿੰਗਲ ਵੇਟ ਆਉਂਦੇ ਹੁੰਦੇ ਨੇਗੇ, ਇਹਦੇ ਚੈੱਕ ਕਰਵਾ ਦੇ ਜਸਪ੍ਰੀਤ। ਲੈ ਬਈ ਇੱਕ, ਦੋ ਤੇ ਤਿੰਨ, ਤਿੰਨ ਵੇਟ ਲੱਗੇ ਹੋਏ, ਇਹਨੂੰ ਤੇ ਮਿਲ ਜੂਗੀ।
ਤਿੰਨੇ ਮਤਲਬ ਸਾਰਾ A to Z original ਹੈ, ਕੋਈ ਚੀਜ਼ ਇਹਦੀ ਖੁੱਲੀ ਨਹੀਂ, ਟਾਇਰ ਟੱਪਾ ਹਰੇਕ ਚੀਜ਼ ਟਰੈਕਟਰ ਦੀ ਨਾਲ ਦੀ ਇਹਦੀ।
ਤੇ ਘੰਟੇ ਚੱਲਿਓ ਬਾਈ ਜੀ।
ਘੰਟੇ ਅੱਠ ਸੌ ਸਤਾਰਾਂ ਅਠਾਰਾਂ ਘੰਟੇ ਚੱਲਿਆ ਹੋਇਆ ਜੀ। ਲਵਾ ਲਿਆ, ਵੇਟ ਵੀ ਐਕਸਟਰਾ ਲਵਾਏ ਨੇ ਤੇ ਦੋ ਆਉਂਦੇ ਨੇ ਕੰਪਨੀ ਵੱਲੋਂ, ਦੋ ਤੇ ਦੋ ਚਾਰ ਪਲੇਟਾਂ।
ਠੀਕ ਹੈ ਜੀ। ਤੇ ਹੈ ਵੀ ਲੱਗੇ ਹੋਏ ਨੇ ਵੇਟ ਵੀ ਹੈ ਨਾ ਬਾਈ।
ਹਾਂ ਹਾਂ, ਚਾਰ ਪਲੇਟਾਂ ਇਹ ਅਲੱਗ ਬਾਅਦ ਚ ਲੱਗੀਆਂ ਹੋਈਆਂ ਨੇ ਇਹਨੂੰ।
ਲਓ ਬਾਈ ਜੀ, ਅੱਜ ਟਰੈਕਟਰਾਂ ਦਾ ਭੰਡਾਰ ਆ ਤੇ ਬਾਈ ਗੁਰੀ ਭੱਠਲ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ? ਸਵਾਗਤ ਹੈ ਜੀ ਪਿੰਡ ਆਉਣ ਤੇ ਤੁਹਾਡਾ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਤੇ ਬਾਕੀ ਸਾਰੇ ਬਾਈ ਜਿਹੜੇ ਵੀਰ ਦਾ ਚੈਨਲ ਦੇਖਦੇ ਨੇ, ਸਤਿ ਸ਼੍ਰੀ ਅਕਾਲ ਬਾਈਆਂ ਨੂੰ ਸਾਰਿਆਂ ਨੂੰ, ਤੇ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ।
ਠੀਕ ਹੈ ਜੀ, ਠੀਕ ਆ ਬਾਈ ਜੀ।
ਹਾਂਜੀ ਬਾਈ ਜੀ,
ਅੱਜ ਕਿਹੜੇ ਬੈਸਟ ਟਰੈਕਟਰ ਨੇ?
ਟਰੈਕਟਰ ਦਾ ਵੀ ਸਾਡੇ ਬਾਈ ਤਾਂ ਸਾਰੀ ਬੈਸਟ ਨੇ, ਬਾਕੀ ਜਿਹੜੇ ਵੀਰ ਨੇ ਕਿਸੇ ਨੇ ਖਰੀਦਣਾ, ਚਲੋ ਹਰੇਕ ਦੀ ਅਲੱਗ-ਅਲੱਗ।
ਠੀਕ ਹੈ ਜੀ,
ਹਾਂ ਹਾਂ ਹਾਂ, ਕਾਰਨ ਕੀ ਹੈ, ਸਾਰੇ ਇੱਧਰ ਜਿਹੜੇ ਟਰੈਕਟਰ ਆਪਾਂ ਹੁਣ ਬਣਾ ਰਹੇ ਹਾਂ ਵੀਡੀਓ, ਇਕੱਲੇ ਫੋਰ ਵੀਲ ਟਰੈਕਟਰ ਹੀ ਦਿਖਾਵਾਂਗੇ ਆਪਾਂ ਪਹਿਲੀ ਵੀਡੀਓ ਦੇ ਵਿੱਚ।
ਕਿਸਾਨੀ ਦੇ ਤੌਰ ਤੇ। ਠੀਕ ਹੈ ਜੀ। ਅੱਜ ਇਕੱਲੇ ਫੋਰ ਵੀਲ ਨੇ ਜਿਹੜੇ ਇਹ ਵੀਡੀਓ 'ਚ ਨੇਗੇ।
ਹਾਂ ਹਾਂ, ਪਹਿਲਾਂ ਹਾਂ ਇਹ ਦਿਖਾ ਦਿਖਾਵਾਂਗੇ, ਤੇ ਉਸ ਤੋਂ ਬਾਅਦ ਮੰਨ ਕੇ ਚੱਲ ਵੀ ਆਪਾਂ ਟੂ ਵੀਲ ਟਰੈਕਟਰ ਉੱਧਰ ਖੜੇ ਨੇ ਆਪਣੇ, ਉਹ ਵੀ ਦਿਖਾਵਾਂਗੇ।
ਠੀਕ ਹੈ ਜੀ, ਫੋਰ ਬਾਈ ਟੂ ਵੀ ਦਿਖਾਵਾਂਗੇ ਬਾਈ ਜੀ।
ਹਾਂ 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 ਹਾਂ
ਤੇ ਅੱਜ ਜਿਹੜੇ ਟਰੈਕਟਰਾਂ ਦੀ ਵੀਡੀਓ ਹੈਗੀ ਬਾਈ ਜੀ, ਫੋਰ ਵੀਲ ਵਾਸਤੇ ਹੈਗੀ, ਜਿਹੜੇ ਕਹਿੰਦੇ ਬਾਈ ਜੀ ਆਲੂਆਂ ਦੀ ਖੇਤੀ ਵਾਸਤੇ ਝੋਟੇ ਟਰੈਕਟਰ ਨੇ ਬਾਈ।
ਹਾਂ, ਵਿੱਚ ਹੁਣ ਮੰਨ ਲਓ ਜਾ ਵੀ ਰਹੇ ਨੇ ਟਰੈਕਟਰ ਆਪਣੇ, ਮੰਨ ਲਓ ਵੀ ਜ਼ਿਆਦਾ ਆਲੂ ਵਾਲੀ ਖੇਤੀ ਵਾਲੇ ਵੀਰ ਨੇ ਸਾਡੇ, ਜਿਹੜੇ ਕਿਸਾਨ ਭਰਾ ਆਲੂ ਦੀ ਖੇਤੀ ਕਰਦੇ ਨੇ, ਉਹ ਪਲਾਉ ਪਲਾਉ ਵਾਸਤੇ ਜ਼ਿਆਦਾ ਵਰਤ ਰਹੇ ਨੇ ਟਰੈਕਟਰਾਂ ਨੂੰ, ਫੋਰ ਵੀਲ ਡਰਾਈਵ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਉਹ ਟਰੈਕਟਰ ਮਤਲਬ ਜ਼ਿਆਦਾ ਉਹਨਾਂ ਵਾਸਤੇ ਆਪਾਂ ਵੀਡੀਓ ਬਣਾ ਰਹੇ ਹਾਂ।
ਠੀਕ ਹੈ ਜੀ। ਤੇ ਨਿਗਾਹ ਮਰਵਾ ਦੇ ਜਸਪ੍ਰੀਤ, ਭੱਠਲ ਮੋਟਰਸ। ਤੇ ਜਿਹੜਾ ਮਰਜ਼ੀ ਟਰੈਕਟਰ ਖਰੀਦਣਾ ਹੋਵੇ ਜੀ ਤਾਂ ਬਾਈ ਨਾਲ ਸੰਪਰਕ ਕਰ ਲਿਓ। ਟਰੈਕਟਰ ਵੇਚਣਾ ਹੋਇਆ ਤੇ ਕਟਵਾਉਣਾ ਹੋਇਆ ਤਾਂ ਵੀ ਬਾਈ ਨਾਲ ਗੱਲ ਕਰ ਲਿਓ। ਤੇ ਆਪਾਂ ਵੀਡੀਓ ਸਟਾਰਟ ਕਰਦੇ ਬਾਈ ਜੀ ਪ੍ਰੀਤ ਤੋਂ, ਝੋਟੇ ਟਰੈਕਟਰ ਤੋਂ। ਲੈ ਵੀ ਕੰਡੀਸ਼ਨ ਚੈੱਕ ਕਰਵਾ ਦੇ ਚਾਰੇ ਪਾਸੇ ਘੁੰਮ ਕੇ। ਸੱਠ ਉਣੰਜਾ ਆ ਜਾਂਦਾ ਗਾ ਤੇ ਇਹ ਹੈਗਾ ਬਾਈ ਜੀ, ਲੈ ਵੀ ਨੱਬੇ ਉਣੰਜਾ
ਇਹ ਨੱਬੇ ਉਣੰਜਾ ਟਰੈਕਟਰ ਹੈ ਜੀ, ਨੱਬੇ ਕੈਟਾਗਰੀ ਦਾ, ਬਿਨ ਸੀ ਆਰ ਡੀ ਤੋਂ ਇਹ ਮਤਲਬ ਮਾਡਲ ਬੰਦ ਹੋ ਗਈ, ਨੱਬੇ ਪਾਵਰ ਦਾ ਸੀ ਆਰ ਡੀ ਚ ਆਉਣ ਲੱਗ ਗਿਆ।
ਸੀ ਆਰ ਡੀ ਚ ਆਉਣ ਲੱਗ ਗਿਆ ਨਾ ਬਾਈ ਜੀ।
ਹਾਂ ਹਾਂ, ਮਤਲਬ ਇਹ ਬਾਈ ਮਾਡਲ ਟਰੈਕਟਰ ਹੈ ਜੀ, ਤੇ ਇਹ ਟਰੈਕਟਰ ਮੰਨ ਕੇ ਚੱਲੋ ਲੋਨ ਦੀ ਵੀ ਸੁਵਿਧਾ ਇਹਦੇ ਉੱਪਰ ਪੂਰੀ ਫੁੱਲ ਹੈ।
ਠੀਕ ਠੀਕ ਹੈ ਜੀ,
ਇਹ ਜਿੰਨੇ ਦਾ ਟਰੈਕਟਰ ਮੰਨ ਲਓ ਥੋੜ੍ਹੇ ਜਿਹੇ ਪੈਸੇ ਹੀ ਬੰਦੇ ਨੂੰ ਭਰਨੇ ਪੈਣਗੇ, ਫੁੱਲ ਵਾਂਗੂ ਹੀ ਲੋਨ ਹੋ ਜੂ ਇਹਦੇ ਉੱਪਰ।
ਠੀਕ ਹੈ ਜੀ।
ਹਾਂਜੀ ਹਾਂ,
ਤਕਰੀਬਨ ਜੇ ਆਪਾਂ ਲਾ ਕੇ ਚੱਲੀਏ ਕਿੰਨੇ ਕੁ ਤੱਕ ਫੇਰ ਵੀ?
ਇਹ ਤੁਸੀਂ ਐ ਮੰਨ ਕੇ ਚੱਲੋ ਵੀ ਇਹਦੇ ਸਾਢੇ ਅੱਠ ਪੌਣੇ ਨੌ ਲੱਖ ਰੁਪਏ ਤੱਕ ਲੋਨ ਲੋਨ ਟਰੈਕਟਰ ਦੇ ਉੱਪਰ ਹੋ ਜੂ। ਸਵਾ ਕੁ ਨੌ ਲੱਖ ਦਾ ਟਰੈਕਟਰ ਆਪਾਂ ਦੇਣਾ ਲਾਸਟ ਰੇਟ ਇਹਦਾ। ਮਤਲਬ ਜਿਹੜੇ ਆਪਾਂ ਰੇਟ ਦੱਸਾਂਗੇ ਜੈਨੂਅਨ ਜੇ ਹੋਣਗੇ, ਕੋਈ ਜ਼ਿਆਦਾ ਆਪਾਂ ਪਹਿਲਾਂ ਹੀ ਜ਼ਿਆਦਾ ਉਹ ਗੱਲ ਨਹੀਂ ਕਰਦੇ ਵੀ ਪੰਜਾਹ ਹਜ਼ਾਰ ਜ਼ਿਆਦਾ ਮੰਗ ਲਈ ਫਿਰ ਘੱਟ ਵੱਧ ਹੋਊ, ਦਸ ਵੀਹ ਹਜ਼ਾਰ ਪੰਜ ਦਸ ਹਜ਼ਾਰ ਤੱਕ ਬਸ ਮੰਨ ਲਓ ਮਾਨਤਾਨ ਵਾਲੀ ਗੱਲ ਹੀ ਕਰਾਂਗੇ ਟਰੈਕਟਰ ਦੇ ਰੇਟ 'ਚ।
ਠੀਕ ਹੈ ਬਾਈ।
ਹਾਂਜੀ,
ਤੇ ਕੀ ਰੇਟ ਆ ਬਾਈ ਜੀ ਇਹਦਾ ਲੈਣ ਦੇਣ ਵਾਲਾ?
ਇਹਦਾ ਸਵਾ ਨੌ ਲੱਖ ਰੁਪਏ ਰੇਟ ਹੈ ਜੀ।
ਸਵਾ ਨੌ ਲੱਖ ਰੁਪਇਆ ਰੇਟ ਦੇਣ ਲੈਣ ਵਾਲਾ, ਤੇ ਲੋਨ ਹੋ ਜਾਊਗਾ।
ਹਾਂਜੀ ਹਾਂ ਹਾਂ, ਇਹ ਸਾ ਨੌ ਲੱਖ ਦੇ ਨੇੜੇ, ਸਾਢੇ ਅੱਠ ਤੋਂ ਨੌ ਦੇ ਵਿੱਚ ਇਹਦੇ ਲੋਨ ਹੋ ਜੂਗਾ ਟਰੈਕਟਰ ਦੇ ਉੱਪਰ।
ਠੀਕ ਹੈ ਜੀ, ਮੰਨ ਕੇ ਚੱਲੋ।
ਸਿਬਲ ਸਕੋਰ ਸਹੀ ਹੋਣਾ ਚਾਹੀਦਾ ਪਾਰਟੀ ਦਾ ਜੀ, ਬਾਕੀ ਸਾਰੇ ਡਾਕੂਮੈਂਟ ਪੂਰੇ ਕਰੇ ਅਗਲਾ, ਉਦੋਂ ਬਾਅਦ ਜ਼ਿੰਮੇਵਾਰੀ ਆਪਣੀ।
ਠੀਕ ਹੈ ਜੀ, ਤੀਹ ਤੀਹ ਕੁ ਹਜ਼ਾਰ ਰੁਪਏ ਚ ਟਰੈਕਟਰ।
ਹਾਂ, ਬਸ ਮੰਨ ਕੇ ਚੱਲੋ ਵੀ ਜਿੰਨੀ ਉਤਲੀ ਪੇਮੈਂਟ ਵਧੂ ਉਹ ਮਤਲਬ ਦੇ ਕੇ ਅਗਲਾ ਲੋਨ ਪਾਸ ਕਰਾ ਕੇ ਟਰੈਕਟਰ ਲਿਜਾ ਸਕਦਾ।
ਠੀਕ ਹੈ ਜੀ, ਤੀਹ।
ਹਾਂਜੀ,
ਠੀਕ ਆ ਬਾਈ ਜੀ। ਤੇ ਲਓ ਵੀ ਫੁੱਲ ਸੁਵਿਧਾ। ਤੇ ਇੱਕ ਚੀਜ਼ ਤੁਹਾਨੂੰ ਬਈ ਬੈਕ ਤੇ ਦਿਖਾਉਣੇ ਹੈਗੇ, ਆਜੋ ਟਾਇਰਾਂ 'ਚ।
ਤੇ ਆਮ ਨਾ ਬਾਈ ਜੀ ਸਿੰਗਲ ਸਿੰਗਲ weight ਆਉਂਦੇ ਹੁੰਦੇ ਨੇਗੇ। ਇਹਦੇ ਚੈੱਕ ਕਰਵਾ ਦੇ ਜਸਪ੍ਰੀਤ। ਲੈ ਬਾਈ, ਇੱਕ, ਦੋ ਤੇ ਤਿੰਨ, ਤਿੰਨ weight ਲੱਗੇ ਹੋਏ ਨੇ ਬਾਈ ਜੀ।
ਤਿੰਨੇ ਮਤਲਬ weight ਸਾਰੇ ਕੰਪਨੀ ਵੱਲੋਂ ਫਿਟਡ ਨੇ ਇਹਦੇ ਪ੍ਰੀਤ ਦੇ।
ਠੀਕ ਆ, ਦਿਖਾਉਣ ਦਾ ਮਤਲਬ ਇਹ ਆ ਬਾਈ, ਕਈ ਵਾਰ ਮੰਨ ਕੇ ਚੱਲੋ ਲਾਲਾ ਦਿੰਦੇ ਨੇ ਨਾ ਸਿੰਗਲ।
ਹਾਂ ਹਾਂ, ਨਾ ਨਾ ਵੀਰੇ, ਆਪਾਂ ਹੀ ਕਰਨਾ, ਵੇਟ ਲਾ ਕੇ ਆਪਣੇ ਕੀ ਕੰਮ ਨੇ।
ਠੀਕ ਆ ਬਾਈ, ਐ ਨਹੀਂ ਪਤਾ ਲਾਏ ਹੋਏ ਉਰੇ ਕੋਈ ਰਿਸ਼ਤੇਦਾਰ ਆ ਜੇ, ਕਹਦੇ ਬਈ ਯਾਰ ਲੈ ਜਾ ਮੈਂ।
ਹਾਂ ਹਾਂ, ਨਾ ਨਾ, ਆਪਾਂ ਨਾਲ ਆਏ ਨੇ, ਨਾਲ ਹੀ ਜਾਣਗੇ।
ਠੀਕ ਹੈ ਜੀ। ਤੇ ਘੰਟੇ ਚੱਲ, ਠੀਕ ਹੈ ਜੀ, ਘੰਟੇ ਚੱਲਿਆ ਬਾਈ ਜੀ।
ਜ਼ਿਮੀਂਦਾਰ ਭਰਾ ਜਿਹੜਾ ਕੋਈ ਲਿਜਾਊਗਾ ਬਸ। ਇਹ ਹਜ਼ਾਰ ਕੁ ਦੇ ਕਰੀਬ ਚੱਲਿਆ ਜੀ।
ਠੀਕ ਹੈ ਜੀ।
ਹਾਂਜੀ, ਕੰਪਨੀ ਰਿਕਾਰਡ ਚੈੱਕ, ਸਾਰੇ ਟਾਇਰ ਟੱਪਾ ਹਰੇਕ ਚੀਜ਼ ਨਾਲ ਦੇ ਚੈੱਕ ਕਰਾ ਲਓ।
ਕੰਪਨੀ ਰਿਕਾਰਡ ਚੱਲਿਆ ਬਾਈ।
ਮਾੜੀ ਮੋਟੀ ਉਨੀ ਕੀ ਟਚਿੰਗ ਲੈਂਕਾਂ ਫੈਂਕਾਂ ਦੇ ਮਤਲਬ ਹੋ ਜਾਂਦੀਆਂ ਨੇ, ਕਿਉਂ ਮੱਕੀ ਵਾਲੀ ਮਸ਼ੀਨ ਤੇ ਚੱਲਿਆ ਟਰੈਕਟਰ ਪਹਿਲਾਂ ਇਹ।
ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ
ਤੇ ਮਸ਼ੀਨ ਤੇ ਬਾਈ ਕਹਿੰਦਾ ਪਹਿਲਾਂ ਚੱਲਿਆ, ਤੇ ਮਾਡਲ ਹੈਗਾ ਬਾਈ ਜੀ ਬਾਈ ਟੌਪ ਮਾਡਲ ਟਰੈਕਟਰ ਹੈਗਾ।
ਹਾਂ, ਪੂਰਾ ਵਧੀਆ ਚੱਲਦਾ ਰਿਹਾ। ਹਾਂਜੀ ਹਾਂ, ਪੰਜਾਬ ਨੰਬਰ ਹੈ ਜੀ, ਨੱਬੇ ਉਣੰਜਾ ਨੰਬਰ ਹੈ ਟਰੈਕਟਰ ਇਹਦਾ।
ਕੰਡੀਸ਼ਨ ਦਾ ਪੂਰਾ। ਠੀਕ ਹੈ, ਨੱਬੇ ਉਣੰਜਾ।
ਹਾਂਜੀ
ਠੀਕ ਹੈ ਜੀ, ਲੈ ਵੀ ਨੱਬੇ ਉਣੰਜਾ ਟਰੈਕਟਰ ਹੈਗਾ ਤੇ ਨੱਬੇ ਉਣੰਜਾ ਹੀ ਬਾਈ ਕਹਿੰਦਾ ਨੰਬਰ ਆ ਤੇ ਪੰਜਾਬ ਨੰਬਰ ਹੈਗਾ।
ਹਾਂਜੀ, ਪੰਜਾਬ ਵੀ ਹੁੰਦੇ ਨੇ ਜ਼ਿਆਦਾ, ਹਰਿਆਣਾ ਵੀ, ਮਤਲਬ ਹਰਿਆਣਾ ਥੋੜ੍ਹੇ ਹੁੰਦੇ ਨੇ, ਜ਼ਿਆਦਾ ਟਰੈਕਟਰ ਪੰਜਾਬ ਹੁੰਦੇ ਨੇ।
ਜਿੰਨੇ ਟਰੈਕਟਰ ਹੁੰਦੇ ਨੇ ਬਈ ਪੰਜਾਬ ਨੰਬਰ ਹੀ ਹੁੰਦੇ ਨੇ ਨਾ ਤਕਰੀਬਨ। ਠੀਕ ਹੈ ਜੀ, ਜ਼ਿਆਦਾਤਰ ਪੰਜਾਬ ਹੁੰਦੇ ਨੇਗੇ।
ਹਾਂਜੀ ਹਾਂਜੀ,
ਤੇ ਅੱਗੇ ਦਿਖਾਉਣੇ ਹੈਗੇ ਤੁਹਾਨੂੰ ਬਾਈ ਜੀ ਅਰਜਨ ਨੋਵੋ ਚੇਂਜਰ 'ਚ ਆ ਗਿਆ ਬਾਈ ਜੀ।
ਚੇਂਜਰ ਗੇਅਰ 'ਚ ਆ ਗਿਆ ਜੀ ਇਹ।
ਠੀਕ ਹੈ ਜੀ।
ਹਾਂਜੀ,
ਤੇ ਲਓ ਬਾਈ ਖੁੱਲੇ ਪਲੇਟਫਾਰਮ 'ਚ ਆ ਗਿਆ ਤੇ ਡਬਲ ਸਟੈਪ ਵਾਲਾ ਆ ਗਿਆ ਬਾਈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ। ਤੇ ਟਾਇਰ ਬਾਈ ਜੀ ਇਹਦੇ,
ਟਾਇਰ ਇਹਦੇ ਨਾਲ ਦੇ ਅੱਸੀ ਪੈਸੇ ਜੀ।
ਲੈ ਵੀ ਨਾਲ ਦੇ ਅੱਸੀ ਪੈਸੇ ਟਾਇਰ ਨੇਗੇ। ਪੀ ਵੀ ਇਕੱਤੀ ਮਾਨਸਾ ਦਾ ਨੰਬਰ ਆ ਬਾਈ ਜੀ।
ਮਾਨਸਾ ਨੰਬਰ, ਦੋ ਹਜ਼ਾਰ ਇੱਕੀ ਮਾਡਲ ਹੈ ਜੀ ਇਹ।
ਤੇ ਬਾਡੀ ਲਾਈਨ ਬਾਈ
ਸਾਰਾ ਓਰੀਜਨਲ ਟਰੈਕਟਰ ਜੀ ਇਹ, ਜਿੰਨਾ ਵੀ ਹੈਗਾ ਟਰੈਕਟਰ ਸਾਰਾ ਓਰੀਜਨਲ ਹੈ।
ਜਿੰਨਾ ਵੀ ਹੈਗਾ। ਠੀਕ ਹੈ ਜੀ। ਲੈ ਵੀ ਸਾਰਾ ਓਰੀਜਨਲ ਟਰੈਕਟਰ ਹੈ। ਕਿਤੇ ਬੈਕ ਟਾਇਰ ਆ ਗਏ ਬਾਈ ਜੀ ਸੋਲਾਂ ਦੇ, ਤੇ ਇਹਦੀ ਤਾਂ ਟੱਚਿੰਗ ਹੋਈ ਬਾਈ।
ਨਹੀਂ ਵੀਰੇ, ਕਿਤੇ ਵੀ ਨਹੀਂ।
ਠੀਕ ਆ ਬਾਈ ਜੀ। ਤੇ ਮਾਡਲ ਹੈਗਾ।
ਚਲੋ ਬੰਪਰ ਬੁੰਪਰ ਹੋ ਗਿਆ ਮਾੜਾ ਮੋਟਾ, ਲੈਂਕਾਂ ਨੂੰ ਉਹ ਤਾਂ ਹਰੇਕ ਟਰੈਕਟਰ ਦੀ ਕਰਾਉਣੇ ਪੈਂਦੇ ਨੇ।
ਠੀਕ ਹੈ ਜੀ। ਬੰਪਰ ਤਾਂ ਜਿਵੇਂ ਆਪਾਂ ਕਹਿ ਲਈਏ ਨਾ, ਕਈ ਕੰਪਨੀ ਤਾਂ ਦਿੰਦੀ ਨਹੀਂ ਹੈਗੀ ਆ।
ਹਾਂ ਹਾਂ, ਇਹ ਵੀ ਕਿਸੇ ਦੇ ਵੀ ਨਹੀਂ ਆਉਂਦਾ, ਬਾਅਦ ਚ ਲੱਗਦਾ ਜੀ।
ਚੱਲ ਠੀਕ ਹੈ ਜੀ। ਤੇ ਇੱਕੀ ਮਾਡਲ ਆ ਬਾਈ ਜੀ। ਤੇ ਘੰਟੇ ਚੱਲਿਆ ਬਾਈ ਜੀ ਇਹ?
ਹਾਂਜੀ, ਇਹ ਤੇਰਾਂ ਚੌਦਾਂ ਸੌ ਘੰਟਾ ਚੱਲਿਆ ਜੀ।
ਲੈ ਵੀ ਤੇਰਾਂ ਚੌਦਾਂ ਸੌ ਘੰਟਾ ਤਕਰੀਬਨ ਚੱਲਿਆ ਹੈ।
ਮੀਟਰ ਮੂਟਰ ਬੈਕ ਨਹੀਂ ਹੈਗਾ ਟਰੈਕਟਰ ਦਾ, ਓਰੀਜਨਲ ਚੈੱਕ ਕਰਾ ਕੇ ਅਗਲਾ ਫੇਰ ਪੈਸੇ ਭੇਜ ਦੇ।
ਠੀਕ ਆ, ਕਈ ਵੀਰ ਕਹਿਣ ਲੱਗ ਜਾਂਦੇ ਨੇ ਬਈ ਵੀ ਇਹ ਟਰੈਕਟਰ ਦੇ।
ਹਾਂ ਹਾਂ ਹਾਂ, ਨਾ ਉਹ ਉਹ ਅਗਲਾ ਤਸੱਲੀ ਆਪਦੀ ਫੁੱਲ ਕਰ ਲਿਓ ਬਾਈ।
ਠੀਕ ਆ, ਲਓ ਵੀ ਤਸੱਲੀ ਪਹਿਲਾਂ ਫੁੱਲ ਕਰ ਲਿਓ ਬਾਈ। ਬਾਕੀ ਬਾਈ ਦੀ ਗਾਰੰਟੀ ਹੈ ਕਾਗਜ਼ ਪੱਤਰਾਂ ਦੀ। ਤੇ ਡਿਮਾਂਡ ਬਾਈ?
ਪੰਜਾਬ ਨੰਬਰ ਆ। ਡਿਮਾਂਡ ਇਹਦੀ ਸੱਤ ਲੱਖ ਪਚਾਸੀ ਹਜ਼ਾਰ ਰੁਪਏ।
ਸੱਤ ਲੱਖ ਪਚਾਸੀ ਹਜ਼ਾਰ ਰੁਪਇਆ ਮੌਕੇ ਤੇ ਬਾਈ ਹੋ ਜਾਊਗਾ।
ਪਚਾਸੀ ਹਜ਼ਾਰ, ਹਾਂਜੀ। ਹਾਂ, ਉਹ ਹੋ ਜਾਊਗਾ ਵੀਰੇ ਮਾਨਤਾਨ ਮਾੜਾ ਮੋਟਾ।
ਨੰਬਰ ਹੈਗਾ ਬਾਈ ਸਕਰੀਨ ਤੇ, ਲੋਨ ਵਗੈਰਾ ਦੀ ਫੈਸਿਲਿਟੀ ਤੇ ਵੀ ਹੈਗੀ ਆ।
ਹਾਂਜੀ ਹਾਂਜੀ, ਹਾਂ ਹਾਂ, ਸਭ ਤੇ।
ਤੇ ਲਓ ਬਾਈ ਜੀ, ਅੱਗੇ ਦਿਖਾਉਣੇ ਤੁਹਾਨੂੰ ਟੀ ਐਕਸ ਟੀ ਮਾਡਲ ਚ ਆ ਗਿਆ, ਛਪੰਜਾ ਵੀਹ ਆ ਗਿਆ ਇਹ ਬਾਈ ਜੀ।
ਇਹ ਫੁੱਲ ਡਿਮਾਂਡ ਤੇ ਚੱਲ ਰਿਹਾ ਵੀਰੇ ਟਰੈਕਟਰ ਹੁਣ, ਛਪੰਜਾ ਵੀਹ ਪੂਰੀ ਫੁੱਲ ਡਿਮਾਂਡ ਤੇ ਚੱਲ ਰਿਹਾ ਜੀ ਟਰੈਕਟਰ ਫੋਰ ਵੀਲ ਡਰਾਈਵ 'ਚ।
ਛੱਤੀ ਤੀਹ ਨਹੀਂ ਹੈਗਾ। ਠੀਕ ਹੈ, ਛੱਤੀ ਤੀਹ ਨਹੀਂ ਹੈਗਾ, ਛਪੰਜਾ ਵੀਹ ਹੈਗਾ।
ਹਾਂਜੀ ਹਾਂ, ਛਪੰਜਾ ਵੀਹ ਹੈ। ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਤੇ ਮਗਰਾੜ ਵਗੈਰਾ ਤੁਸੀਂ ਦੇਖ ਸਕਦੇ ਲੱਗੇ ਹੋਏ ਨੇ ਬਾਈ ਜੀ। ਤੇ ਕਿੰਨੇ ਦੇ ਟਾਇਰਾਂ 'ਚ ਆ ਗਿਆ ਬਾਈ ਜੀ?
ਇਹ ਸੋਲਾਂ ਨੂੰ ਤੀਹ ਦੇ ਟਾਇਰ ਹੁੰਦੇ ਜੀ ਇਹਨੂੰ ਪਿੱਛੇ।
ਠੀਕ ਹੈ ਜੀ, ਇਹ ਤੀਹ ਦੇ ਆ ਗਿਆ ਨਾ ਬਾਈ ਜੀ, ਸੋਲਾਂ ਨੌ ਤੀਹ ਦੇ।
ਹਾਂਜੀ ਹਾਂ ਹਾਂ, ਅਠਾਈ ਤੋਂ ਉੱਪਰ ਵਾਲੇ ਆ ਗਏ। ਹਾਂਜੀ
ਠੀਕ ਆ ਬਾਈ ਜੀ। ਤੇ ਪਲੱਸ ਵਾਲਾ ਮਾਡਲ ਆ ਗਿਆ ਬਾਈ ਜੀ।
ਹਾਂ, ਅੱਗੇ ਗਿਆਰਾਂ ਤੋਂ ਚੌਵੀ ਦੇ ਟਾਇਰ ਇਹਨੂੰ।
ਠੀਕ ਆ ਜੀ।
ਹਾਂਜੀ ਹਾਂ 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 ਹਾਂਜੀ,
ਤੇ ਦੂਜਿਆਂ ਨਾਲੋਂ ਜਿਵੇਂ ਆਪਾਂ ਕਹੀਏ ਵੱਡੇ ਟਾਇਰ ਨੇ ਨਾ ਬਾਈ ਜੀ ਅਗਲੇ ਵੀ। ਠੀਕ ਹੈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
ਦੋ ਹਜ਼ਾਰ ਇੱਕੀ ਮਾਡਲ ਹੈ ਜੀ ਇਹ। ਇਹ ਹਰਿਆਣਾ ਨੰਬਰ ਟਰੈਕਟਰ ਦੀ ਐਨ ਓ ਸੀ ਆਪਾਂ ਲੈ ਕੇ ਦੇਵਾਂਗੇ ਪਾਰਟੀ ਨੂੰ, ਜਿਹੜਾ ਵੀ ਖਰੀਦੂਗਾ ਆਪਣੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਬਈ ਹਰਿਆਣਾ ਨੰਬਰ ਟਰੈਕਟਰ ਹੈਗਾ, ਐਨ ਓ ਸੀ ਮਿਲ ਜੂਗੀ।
ਸਾਰਾ ਏ ਟੂ ਜ਼ੈਡ ਓਰੀਜਨਲ ਹੈ, ਕੋਈ ਚੀਜ਼ ਇਹਦੀ ਖੁੱਲੀ ਨਹੀਂ, ਟਾਇਰ ਟੱਪਾ ਹਰੇਕ ਚੀਜ਼ ਟਰੈਕਟਰ ਦੀ ਨਾਲ ਦੀ ਇਹਦੀ।
ਤੇ ਘੰਟੇ ਚੱਲਿਓ ਬਾਈ ਜੀ?
ਘੰਟੇ ਅੱਠ ਸੌ ਸਤਾਰਾਂ ਅਠਾਰਾਂ ਘੰਟੇ ਚੱਲਿਆ ਹੋਇਆ ਜੀ।
ਇਹ ਵੀ ਅੱਠ ਸੌ ਸਤਾਰਾਂ ਸਤਾਰਾਂ ਤੇ ਅਠਾਰਾਂ ਘੰਟੇ ਬਾਈ ਕਹਿੰਦਾ ਓਰੀਜਨਲ ਚੱਲਿਆ ਆ।
ਓਰੀਜਨਲ ਚੈੱਕ ਕਰਾ ਸਕਦਾ ਕੋਈ, ਆਪਾਂ ਨੂੰ ਉਹ ਨਹੀਂ ਹੈਗੀ ਗੱਲ ਵੀ ਮੰਨ ਲਓ ਕਿਸੇ ਤਰ੍ਹਾਂ ਦਾ ਵੀ ਫਰਕ ਹੋਵੇ।
ਬਾਕੀ ਵੀ ਠੀਕ ਹੈ ਜੀ, ਜੂਜੀ ਗੇਅਰ ਵਾਲਾ ਆ ਗਿਆ ਨਾ ਬਾਈ ਜੀ ਇਹ।
ਹੂੰ ਹੂੰ ਹਾਂਜੀ ਹਾਂ।
ਠੀਕ ਹੈ ਜੀ। ਚਲੋ ਵੀ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਹੂੰ ਹੂੰ
ਤੇ ਬੈਕ ਸਾਈਡ ਤੋਂ ਦਿਖਾ ਜਸਪ੍ਰੀਤ ਨਿਗਾਹ ਮਰਵਾ ਕੇ, ਪੂਰਾ ਸੋਹਣਾ ਟਰੈਕਟਰ ਆ, ਨਵਾਂ ਟਰੈਕਟਰ ਆ। ਚਲੋ ਵੀ ਚੈੱਕ ਕਰੋ। ਤੇ ਹੈਵੀ ਹੁੱਕ ਲੱਗੀ ਹੋਈ ਹੈ ਨਾ ਬਾਈ ਤਕਰੀਬਨ ਮੈਨੂੰ ਲੱਗਦਾ।
ਹਾਂ, ਓਰੀਜਨਲ ਓਰੀਜਨਲ ਆਉਂਦੀ ਹੁੱਕ ਇਹਦੇ ਜੀ।
ਠੀਕ ਆ, ਘੱਟ ਹੀ ਚੱਲਿਆ ਹੋਇਆ ਲੱਗਦਾ ਨਾ ਹੁੱਕ ਤੋਂ, ਕਿਉਂਕਿ ਬਈ ਹੁੱਕ ਦਿਖਾ ਦੇ।
ਹਾਂ, ਬਿਲਕੁਲ ਜੈਨੂਇਨ ਚੱਲਿਆ ਜਿੰਨਾ ਚੱਲਿਆ।
ਲੈ ਵੀ ਹੁੱਕ ਤੋਂ ਵੀ ਪਤਾ ਲੱਗਦਾਗਾ ਵੀ ਨਾਰਮਲੀ ਚੱਲਿਆ ਹੋਇਆ ਜਿੰਨਾ ਵੀ ਚੱਲਿਆ ਹੋਇਆ।
ਹਾਂਜੀ।
ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਹੈਗੀ ਸਵਾ ਬਾਰਾਂ ਲੱਖ ਰੁਪਈਆ।
ਠੀਕ ਆ ਜੀ। ਤੇ ਮੌਕੇ ਤੇ ਬਈ ਹੋ ਜੂ?
ਮੌਕੇ ਤੇ ਹੋ ਜਾਊਗਾ ਜੀ ਮਾਨਤਾਨ ਚੋਂ।
ਠੀਕ ਆ।
ਹਾਂਜੀ।
ਲੈ ਬਾਈ ਜੀ, ਇੱਕ ਜਸਪ੍ਰੀਤ ਆਹ ਚੀਜ਼ ਦਿਖਾ ਦੇ ਇਹਦੀ। ਲੈ ਬਾਈ, ਆਹ ਚੀਜ਼ ਦੇਖ ਲਓ, ਤੇ ਹੈਵੀ ਲਿਫਟ ਕੰਪੈਸਿਟੀ ਵਾਲਾ ਆ ਗਿਆ ਬਾਈ ਜੀ ਇਹ। ਤੇ ਕਹਿ ਲਈਏ ਬਾਈ ਜੀ, ਇਹ ਬਹੁਤ ਜ਼ਿਆਦਾ ਥੋੜੇ ਟਰੈਕਟਰ ਨੇਗੇ ਜਿਹੜੇ ਹੈਵੀ ਲਿਫਟ ਕੰਪੈਸਿਟੀ ਵਾਲੇ। ਹਰਿਆਣਾ ਨੰਬਰ ਆ, ਮੌਕੇ ਤੇ ਮਾਨ ਤਾਨ ਹੋ ਜਾਊਗਾ ਬਾਈ। ਲੋਨ ਵਗੈਰਾ ਦੀ ਫੈਸਿਲਿਟੀ ਬਾਈ ਹਰਿਆਣਾ ਨੰਬਰ ਤੇ ਵੀ ਹੈਗੀ ਆ?
ਹਾਂ ਹਾਂ, ਐਨ ਓ ਸੀ ਆ ਜੂਗੀ ਪਾਰਟੀ ਦੀ ਇੱਧਰ।
ਠੀਕ ਹੈ, ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ, ਅੱਜ ਕੱਲ੍ਹ ਟ੍ਰੈਂਡ 'ਚ ਚੱਲਣ ਵਾਲਾ। ਕਮੈਂਟ ਆਇਆ ਸੀ ਬਾਈ ਜੀ, ਸਾਨੂੰ ਫੋਰ ਬਾਈ ਫੋਰ ਟਰੈਕਟਰ ਚਾਹੀਦਾ, ਫੋਨ ਵੀ ਆਇਆ ਸੀਗਾ। ਮਾਡਲ ਬਾਈ ਜੀ?
ਮਾਡਲ ਇਹ ਬਾਈ ਹੈ, ਤੇਈ ਦੀ ਕਾਪੀ ਹੈ, ਪੰਜਾਬ ਨੰਬਰ ਟਰੈਕਟਰ ਹੈ ਇਹ।
ਠੀਕ ਆ,
ਇਹਦੇ ਟਾਇਰ ਵੀ ਰੇਡੀਅਲ ਪਏ ਆ ਜੀ, ਚੌਕੜਾ।
ਠੀਕ ਆ। ਇਹ ਤਾਂ ਤਕਰੀਬਨ ਜੇ ਮੈਂ ਕਹਣਾ ਕਿਸੇ ਨੇ ਕਢਵਾ ਲਿਆ ਨਾ, ਛੇਤੀ ਕੋਈ ਵੇਚਦੀ ਨਹੀਂ ਹੈਗਾ ਨਾ।
ਹਾਂ ਹਾਂ ਹਾਂ, ਬਹੁਤ ਡਿਮਾਂਡ 'ਚ ਟਰੈਕਟਰ ਵੀ।
ਬਹੁਤ ਬਹੁਤ ਡਿਮਾਂਡ ਆ ਨਾ ਜੀ ਬਾਈ।
ਹਾਂਜੀ ਹਾਂ, ਜਿਹੜੇ ਬੰਦੇ ਸਵਰਾਜ ਨੂੰ ਰੱਖਦੇ ਟਰੈਕਟਰ, ਉਹ 'ਚ ਫੋਰ ਵੀਲ ਡਰਾਈਵ ਲੈਂਦਾ, ਫਿਰ ਹਰੇਕ ਉਣੱਤਰ ਹੀ ਲੈਂਦਾ ਉਹ ਸਵਰਾਜ ਵਾਲੇ ਬੰਦੇ ਨੇ, ਜਿਹੜੇ ਵੀਰ ਸਵਰਾਜ ਨੂੰ ਪਸੰਦ ਕਰਦੇ ਨੇ।
ਠੀਕ ਆ ਬਾਈ, ਠੀਕ ਆ। ਉਨੱਤਰ ਲੈ ਲੈਂਦਾ ਗਾ।
ਹਾਂਜੀ।
ਤੇ ਬੈਕ ਟਾਇਰ ਰੇਡੀਅਲ ਬਾਈ ਜੀ ਦੁਬਾਰੇ ਦੇਣੇ ਨਾ?
ਹਾਂ, ਨਹੀਂ, ਨਾਲ ਬਾਈ ਵੇਲੇ ਹੀ ਲੈਣ ਸਾਰ ਨਾਲ ਦੀ ਨੇ ਟਾਇਰ, ਉਦੋਂ ਹੀ ਚੇਂਜ ਕਰਵਾ ਲਏ ਬੰਦੇ ਨੇ।
ਠੀਕ ਆ, ਚੇਂਜ ਕਰਵਾ ਤਾ ਜੀ ਨਾਲ ਦੀ ਨਾਲ।
ਚੌਕੜਾ ਹੀ ਮਤਲਬ ਰੇਡੀਅਲ ਟਾਇਰਾਂ ਦਾ ਪਵਾ ਲਿਆ, ਵੇਟ ਵੀ ਐਕਸਟਰਾ ਲਵਾਏ ਨੇ ਤੇ ਦੋ ਆਉਂਦੇ ਨੇ ਕੰਪਨੀ ਵੱਲੋਂ, ਦੋ ਤੇ ਦੋ ਚਾਰ ਪਲੇਟਾਂ।
ਠੀਕ ਆ ਜੀ। ਤੇ ਹੈਵੀ ਲੱਗੇ ਹੋਏ ਨੇ ਵੇਟ ਵੀ ਹੈ ਨਾ ਬਾਈ?
ਹਾਂ ਹਾਂ, ਚਾਰ ਪਲੇਟਾਂ ਇਹ ਅਲੱਗ ਬਾਅਦ ਚ ਲੱਗੀਆਂ ਹੋਈਆਂ ਨੇ ਇਹਨੂੰ।
ਠੀਕ ਹੈ। ਲੈ ਵੀ ਚਾਰ ਪਲੇਟਾਂ ਵੀ ਅਲੱਗ ਤੋਂ ਲੱਗੇ ਹੋਏ ਨੇ।
ਹਾਂ ਹਾਂ ਹਾਂ, ਮਗਰਾੜ ਮਗਰੂੜ ਵੀ ਲਵਾਏ ਨੇ ਬੰਦੇ ਨੇ ਸ਼ੌਂਕ ਨਾਲ।
ਠੀਕ ਹੈ ਜੀ। ਫਰੰਟ ਵੀ ਰੇਡੀਅਲ ਟਾਇਰ ਹੈਗੇ ਨਾ ਜੀ?
ਹਾਂ, ਇਹ ਵੀ ਰੇਡੀਅਲ ਨੇ, ਉਹ ਵੀ ਰੇਡੀਅਲ ਟਾਇਰ।
ਠੀਕ ਆ ਬਾਈ ਜੀ, ਚੌਂਕੜਾ ਰੇਡੀਅਲ ਟਾਇਰਾਂ ਦਾ ਆ ਗਿਆ। ਤੇ ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਵੀ ਕੋਕਾ ਪੀਸ ਕਹਿ ਲਈਏ ਆਪਾਂ।
ਹਾਂਜੀ।
ਤੇ ਮਾਡਲ ਹੈਗਾ ਬਾਈ ਜੀ ਇਹ?
ਇਹ ਬਾਈ ਮਾਡਲ ਹੈ ਜੀ।
ਠੀਕ ਹੈ ਜੀ, ਟੌਪ ਮਾਡਲ ਆ, ਬਾਈ ਮਾਡਲ ਹੈਗਾ ਬਾਈ ਜੀ। ਬੈਕ ਸਾਈਡ ਤੇ ਵੀ ਵੇਟ ਲੱਗੇ ਹੋਏ ਨੇ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਦਸ ਲੱਖ ਪੰਦਰਾਂ ਹਜ਼ਾਰ ਰੁਪਏ।
ਦਸ ਲੱਖ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ।
ਤੇ ਬਾਕੀ ਬਈ ਕਿਤੇ ਹੋਰ ਪਤਾ ਕਰ ਲਿਓ, ਵੈਸੇ ਬਾਈ ਦਾ ਰੇਟ ਅੱਜ ਜਾਇਜ਼ ਹੀ ਨੇਗੇ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਪਚੱਤਰ ਆਰ ਐਕਸ ਵਾਲ ਟਰੈਕ।
ਹਾਂਜੀ।
ਬਹੁਤ ਵੀਰਾਂ ਦੇ ਬਾਈ ਜੀ ਇਹ ਵੀ ਟਰੈਕਟਰ ਪਸੰਦ ਹੈਗਾ, ਮਿਲਿਆ ਨਹੀਂ ਮਿਲਦਾ ਇਹ ਵੀ।
ਹਾਂ ਹਾਂ, ਕਿਉਂ ਵੱਡੀ ਪਝੱਤਰ ਪਾਵਰ ਚ ਆ ਗਿਆ ਜੀ ਇਹ ਟਰੈਕਟਰ।
ਠੀਕ ਆ ਜੀ, ਪਚੱਤਰ ਪਾਵਰ ਚ ਆ ਗਿਆ ਤੇ ਪਚੱਤਰ ਹਾਰਸ ਪਾਵਰ।
ਹਾਂਜੀ ਹਾਂ,
ਤੇ ਬੈਕ ਸਾਈਡ ਤੁਸੀਂ ਦਿਖਾ ਦਿਓ ਬਾਈ ਜੀ, ਵੇਟ ਵਗੈਰਾ ਲੱਗੇ ਹੋਏ ਨੇ, ਸੋਲਾਂ ਨੌ ਤੀਹ ਦੇ ਟਾਇਰ ਨੇਗੇ ਤੇ ਕੰਡੀਸ਼ਨ ਦਾ ਪੂਰਾ ਕੋਕਾ ਕਰ ਲਈਏ ਤੇ ਸਾਰਾ ਓਰੀਜਨਲ ਹੈਗਾ।
ਸਾਰਾ ਓਰੀਜਨਲ ਟਰੈਕਟਰ ਹੈ,
ਠੀਕ ਆ ਬਾਈ, ਜਿਵੇਂ
ਟਾਇਰ ਟੂਰ ਸਾਰੀ ਚੀਜ਼ ਹਰੇਕ ਨਾਲ ਦੀ ਹੈ ਟਰੈਕਟਰ ਨੂੰ।
ਠੀਕ ਆ ਬਾਈ। ਤੇ ਲੋ ਵੀ ਬਾਕੀ ਚੈੱਕ ਕਰ ਲਓ। ਜਿਵੇਂ ਆਪਾਂ ਕਹ ਲਈਏ ਇਹਦੇ ਮਗਰਾਟ ਵੀ ਵੱਡੇ ਹੈਗੇ ਨਾ ਬਾਈ।
ਹਾਂ ਹਾਂ ਹਾਂ, ਕੰਪਨੀ ਵੱਲੋਂ ਹੀ ਆਉਂਦੇ ਆ।
ਠੀਕ ਆ, ਜੇ ਇਦੋਂ ਵੀ ਵੱਡੇ ਟਾਇਰ ਪਾਉਣੇ ਨੇ ਉਹ ਵੀ ਪੈ ਜਾਂਦੇ ਨੇ ਇਹਦੇ। ਤੇ ਹੁੱਕ ਵਗੈਰਾ ਦੇਖ ਸਕਦੇ ਹੋ ਬਾਈ। ਤੇ ਇਹ ਆ ਗਿਆ ਬਾਈ ਜੀ ਫੋਰ ਡਿਸਟ੍ਰੀਬਿਊਟਰ ਹੈ ਨਾ ਬਾਈ ਜੀ?
ਹਾਂਜੀ ਹਾਂ।
ਲੈ ਵੀ ਫੋਰ ਡਿਸਟ੍ਰੀਬਿਊਟਰ ਆ ਗਿਆ। ਜਿਹੜੇ ਟਰੈਕਟਰ ਵੀ ਡੰਡਾ ਡਰਾਵਲ ਸਾਰਾ ਕੁਝ ਨਾਲ ਮਿਲੂਗਾ ਬਾਈ?
ਹਾਂ ਹਾਂ ਵੀਰੇ, ਹਰੇਕ ਦੇ ਮਿਲੂਗਾ ਤੁਹਾਨੂੰ।
ਠੀਕ ਆ ਬਾਈ ਜੀ। ਤੇ ਬਾਕੀ ਚੈੱਕ ਕਰ ਲਓ,
ਜੇ ਕਿਸੇ ਦੇ ਕਈ ਵਾਰ ਕੋਈ ਆਉਂਦਾ ਵੀ ਨਹੀਂ ਮਗਰੋਂ, ਤਾਂ ਵੀ ਆਪਾਂ ਲਾ ਕੇ ਦੇਵਾਂਗੇ ਚੀਜ਼ ਤਾਂ।
ਲਾ ਕੇ ਦੇ ਦੋਗੇ। ਠੀਕ ਆ ਜੀ। ਤੇ ਟਾਇਰ ਬਾਈ ਜੀ ਇਹਦੇ ਕਿੰਨੇ ਕੁ ਪੈਸੇ ਪਏ?
ਟਾਇਰ ਪਚਾਸੀ ਪਰਸੈਂਟ ਹੈ ਜੀ ਇਹਦੇ, ਨਾਲ ਦਾ ਸਾਰਾ ਕੁਛ ਨਾਲ ਦਾ।
ਠੀਕ ਆ ਜੀ, ਨਾਲ ਦੀ ਬਾਈ ਜੀ ਵੀ? ਠੀਕ ਹੈ ਜੀ। ਲਓ ਬਈ, ਅੱਜ ਤਾਂ ਕਹਿ ਲਈਏ ਟੌਪ ਤੋਂ ਟੌਪ ਮਾਡਲ ਬਾਈ ਕੋਲੇ ਖੜਾ ਗਾ, ਨਿੰਦਿਆ ਨਹੀਂ ਜਾ ਸਕਦਾ ਗਾ ਟਰੈਕਟਰ ਜਿਹੜੇ ਵੀ ਹੈਗੇ ਨੇਗੇ। ਤੇ ਇਹ ਮਾਡਲ ਹੈਗਾ ਬਾਈ ਜੀ?
ਇਹ ਇੱਕੀ ਮਾਡਲ ਹੈ ਜੀ।
ਠੀਕ ਆ ਜੀ।
ਹਾਂਜੀ ਹਾਂ,
ਤੇ ਘੰਟੇ ਤਕਰੀਬਨ ਕਿੰਨੇ ਕੁ ਚੱਲੇ ਬਾਈ ਜੀ?
ਇਹ ਬਾਰਾਂ ਸੌ ਘੰਟਾ ਚੱਲੇ ਜੀ।
ਠੀਕ ਹੈ। ਲੈ ਵੀ ਬਾਰਾਂ ਸੌ ਘੰਟਾ ਓਰੀਜਨਲ ਚੱਲਿਆ ਤੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਹੈਵੀ ਆ ਪੂਰਾ ਟਰੈਕਟਰ।
ਤੇ ਇਹਦੀ ਡਿਮਾਂਡ ਬਾਈ ਜੀ
ਡਿਮਾਂਡ ਇਹਦੀ ਹੈਗੀ ਅੱਠ ਲੱਖ ਪਚਾਸੀ ਹਜ਼ਾਰ ਰੁਪਏ ਜੀ।
ਅੱਠ ਲੱਖ ਪਚਾਸੀ ਹਜ਼ਾਰ, ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਹੈਗੀ ਹੈ।
ਪਚਾਸੀ ਹਜ਼ਾਰ। ਹਾਂ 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 ਲੋਨ ਤਾਂ ਸਾਰੇ ਰੇਟਾਂ ਬੰਦੇ ਸਿਬਲ ਪੰਜਾਬ ਨੰਬਰ ਹੈ ਜੀ, ਸਿਬਲ ਸਕੋਰ ਸਹੀ ਹੋਣਾ ਚਾਹੀਦਾ ਜੀ।
ਤੇ ਨੰਬਰ ਹੈਗਾ ਬਾਈ ਜੀ ਪੰਜਾਬ। ਠੀਕ ਹੈ ਜੀ, ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਪ੍ਰੀਤ, ਇਹ ਬਾਈ ਜੀ ਹੈਗਾ ਪੈਂਹਠ ਪਾਵਰ ਵਾਲਾ ਪੈਂਹਠ ਉਣੰਜਾ।
ਪੈਂਹਠ ਪਾਵਰ ਵਾਲਾ ਜੀ, ਕਰਾਰੋ ਟਰਾਂਸਮਿਸ਼ਨ ਚ ਜੀ। ਹਾਂਜੀ
ਤੇ ਪਹਿਲਾਂ ਆਪਣੇ ਕੋਲੇ ਉਹ ਹੈਗਾ ਨੱਬੇ ਉਣੰਜਾ ਨਾ ਬਾਈ ਜੀ,
ਹਾਂ, ਨੱਬੇ ਉਣੰਜਾ ਇੱਕ, ਪੈਂਹਠ ਉਣੰਜਾ।
ਇਹ ਪੈਂਹਠ ਉਣੰਜਾ ਬਾਈ ਜੀ।
ਹਾਂਜੀ ਹਾਂ,
ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਫਰੰਟ ਵੀ ਵੇਟ ਵਗੈਰਾ ਲੱਗੇ ਹੋਏ ਨੇਗੇ, ਚੈੱਕ ਕਰਵਾਇਆ ਜਸਪ੍ਰੀਤ। ਤੇ ਲਓ ਬਾਈ ਜੀ, ਤੇ ਕੰਡੀਸ਼ਨ ਪੂਰੇ ਕੋਕਾ ਪੀਸ ਪਈ ਹੈ, ਸਾਫ ਹੈਗਾ, ਓਰੀਜਨਲ ਹੀ ਬਈ ਜਿੰਨਾ ਵੀ ਹੈਗਾ ਕੋਈ।
ਸਾਰਾ ਓਰੀਜਨਲ ਵੀਰੇ।
ਠੀਕ ਹੈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਅੱਸੀ ਪੈਸੇ ਨਾਲ ਦੇ ਟਾਇਰ ਇਹਦੇ।
ਠੀਕ ਹੈ ਜੀ, ਨਾਲ ਦੇ ਟਾਇਰ ਆ ਬਾਈ ਜੀ ਅੱਸੀ ਪੈਸੇ। ਤੇ ਵੇਟ ਵਗੈਰਾ ਤੁਸੀਂ ਦੇਖ ਸਕਦੇ ਹੋ ਕਿ ਬਾਈ ਕਹਿੰਦਾ ਲਾਉਣੀ ਨਹੀਂ ਹੈਗੇ, ਜਿਹੜੇ ਟਰੈਕਟਰ ਨਾਲ ਆ ਗਏ ਉਵੇਂ ਦੇ ਉਵੇਂ ਹੀ ਦੇ ਦੇਣੇ ਨੇ। ਤੇ ਇਹਦੀ ਡਿਮਾਂਡ ਬਾਈ ਜੀ
ਇਹਦੀ ਡਿਮਾਂਡ ਹੈਗੀ ਹੈ ਜੀ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ।
ਛੇ ਲੱਖ ਤੇ ਪਚਾਨਵੇਂ ਹਜ਼ਾਰ, ਮੌਕੇ ਤੇ ਹੁਣੀ ਡਿਸਕਾਊਂਟ ਕਰ ਹੀ ਦੇ
ਪਚਾਨਵੇਂ ਹਜ਼ਾਰ। ਡਿਸਕਾਊਂਟ ਇਹ 'ਚ ਪੰਦਰਾਂ ਹਜ਼ਾਰ ਦਾ ਹੋਰ ਕਰ ਸਕਦੇ ਜੀ ਬਸ।
ਪੰਦਰਾਂ ਸੌ ਦਾ, ਪੰਦਰਾਂ ਹਜ਼ਾਰ ਦਾ।
ਹਾਂ, ਪੰਦਰਾਂ ਹਜ਼ਾਰ ਦਾ, ਹਾਂ ਪੰਦਰਾਂ ਹਜ਼ਾਰ ਦਾ ਕਰ।
ਠੀਕ ਹੈ, ਲੈ ਵੀ ਪੰਦਰਾਂ ਹਜ਼ਾਰ ਰੁਪਏ ਦਾ ਡਿਸਕਾਊਂਟ ਆਖਰੀ ਹੈਗਾ।
ਛੇ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਮਿਲੂਗਾ ਜੀ ਇਹ, ਬਸ ਲਾਸਟ ਰੇਟ ਇਹਦਾ।
ਠੀਕ ਆ ਬਾਈ, ਲੈ ਵੀ ਪੰਦਰਾਂ ਹਜ਼ਾਰ ਦਾ ਆਖਰੀ ਹੈਗਾ ਬਾਈ। ਤੇ ਬਾਕੀ ਹੁਣ ਤਾਂ ਮੌਕਾ ਕਹਿਣ ਦੀ ਲੋੜ ਹੀ ਨਹੀਂ ਹੈ ਨਾ ਬਾਈ।
ਹਾਂਜੀ,
ਠੀਕ ਆ। ਤੇ ਹੋਰ ਬਈ ਕਿਹੜੇ ਕਿਹੜੇ ਟਰੈਕਟਰ ਨੇ ਆਪਣੇ ਕੋਲੇ?
ਹੋਰ ਆਪਣੇ ਲਵੇ ਹੁਣ ਟੂ ਵੀਲ 'ਚ ਖੜੇ ਜੀ ਉਧਰ ਟਰੈਕਟਰ।
ਠੀਕ ਹੈ, ਜਿਹੜੀ ਨੈਕਸਟ ਵੀਡੀਓ ਆਉਣੀ ਹੈ ਨਾ ਬਾਈ ਜੀ।
ਤਾਂ ਹਾਂ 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 ਹੁਣ ਆਪਾਂ ਬਣਾਉਣੇ ਤੋਂ ਬਾਅਦ ਪ੍ਰੀਤ ਵੀ ਖੜਾ ਉਧਰ, ਅਰਜਨ ਸੀ ਆਰ ਡੀ ਜੀ ਖੜਾ, ਅੱਠ ਸੌ ਪਚਵੰਜਾ ਸਵਰਾਜ ਖੜਾ ਅਤੇ ਸੋਨਾਲੀਕਾ ਖੜਾ ਸੱਠ ਉਧਰ, ਅਤੇ ਇੱਕ ਦੋ ਟਰੈਕਟਰ ਹੋਰ ਵੀ ਖੜੇ, ਹੋਲੈਂਡ ਖੜਾ ਇੱਕ ਸੱਠ ਪਚਵੰਜਾ ਖੜਾ, ਸੋਨਾਲੀਕਾ ਇੱਕ ਆਪਣਾ ਹੋਰ ਖੜਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ ਹਾਂ ਉਧਰ ਆਪਾਂ ਬਣਾਵਾਂ।
ਤੇ ਮੇਨ ਲੋਕੇਸ਼ਨ ਦੱਸ ਦਿਓ ਬਾਈ ਜੀ, ਕਈ ਵਾਰ ਨਾ ਉਲਝ ਜਾਂਦੇ ਨੇ ਕਿ ਵੀ ਪਤਾ ਨਹੀਂ ਕਿੱਥੇ ਕਿਹੜਾ ਪਿੰਡ ਪੈ ਜਾਂਦਾ।
ਹਾਂ ਹਾਂ ਉਹ ਵੀ ਠੀਕ ਹੈ ਜੀ ਗੱਲ। ਬਾਕੀ ਆਪਣਾ ਨੰਬਰ ਚੱਲ ਰਿਹਾ ਜੀ ਉੱਪਰ, ਫੋਨ ਕਰ ਲੈਣ ਵੀਰ ਜੀ ਕਿਸੇ ਭਰਾ ਨੇ ਆਉਣਾ। ਅਤੇ ਬਾਕੀ ਲੋਕੇਸ਼ਨ ਆਪਣੀ ਪਿੰਡ ਭੱਠਲ ਜ਼ਿਲ੍ਹਾ barnala, ਨੀਅਰ ਧਨੌਲਾ ਮੰਡੀ ਹੈ ਜੀ ਆਪਣੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਖਾਸ ਕਰ ਬਈ ਧਨੌਲਾ ਤਾਂ ਹਰੇਕ ਵੀਰ ਜਾਣਦੇ ਹੋਊਗਾ, ਜਿੱਥੇ ਕਿ ਦੀਪਕ ਢਾਬਾ ਨਾ ਬਾਈ ਜੀ।
ਹਾਂ ਹਾਂਜੀ ਹਾਂ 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 ਦੀਪਕ ਢਾਬਾ ਜੀ।
ਠੀਕ ਹੈ ਜੀ, ਦੀਪਕ ਢਾਬੇ ਤੋਂ ਹੈਗਾ ਗਾ ਛੇ ਸੱਤ ਕਿਲੋਮੀਟਰ ਦੂਰ ਤਕਰੀਬਨ।
ਹਾਂਜੀ ਹਾਂਜੀ
ਤੇ ਉੱਥੇ ਆ ਕੇ ਬਾਈ ਨੂੰ ਜਦੋਂ ਮਰਜ਼ੀ ਕਾਲ ਕਰ ਲਿਓ ਤੇ ਬਾਈ ਤੁਹਾਨੂੰ ਦੱਸ ਦੂਗਾ ਲੋਕੇਸ਼ਨ। ਠੀਕ ਹੈ ਬਾਈ,
ਹਾਂ, ਜਿਹੜੇ ਟਰੈਕਟਰ ਦੀ ਕੋਈ ਫੋਟੋ ਫਾਟੋ ਵਗੈਰਾ ਲੋੜ ਆ, ਪਹਿਲਾਂ ਫੋਨ 'ਤੇ ਬੰਦਾ ਲੈ ਸਕਦਾ, ਆਪਾਂ ਪਾ ਦੇਵਾਂਗੇ।
ਠੀਕ ਹੈ ਜੀ,
ਹਾਂ ਹਾਂ ਕੋਈ ਹੋਰ ਜਾਣਕਾਰੀ ਲੈਣੀ ਆ ਆਉਣ ਤੋਂ ਪਹਿਲਾਂ ਤਾਂ ਉਹ ਵੀ ਗੱਲ ਕਰ ਸਕਦਾ ਫੋਨ 'ਤੇ ਆ ਕੇ। ਕੋਈ ਟਰੈਕਟਰ ਵਿੱਚ ਕਟਾਉਣਾ ਉਹ ਵੀ ਮੰਨ ਲਓ ਕੱਟਿਆ ਜਾਊਗਾ ਜੀ।
ਠੀਕ ਹੈ ਜੀ,
ਹਾਂ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਨੀ ਫੋਨ 'ਤੇ ਪਹਿਲਾਂ ਕੰਟੈਕਟ ਕਰਕੇ ਜਦੋਂ ਬੰਦਾ ਜਿਹਨੇ ਆਉਣਾ ਆ ਸਕਦਾ, ਕੋਈ ਦਿੱਕਤ ਨਹੀਂ।
ਠੀਕ ਆ ਬਾਈ। ਤੇ ਬਾਈ ਇਹ ਟਰੈਕਟਰ ਵੇਚਣਾ ਖਰੀਦਣਾ ਤਾਂ ਸੰਪਰਕ ਕਰ ਲਿਓ ਬਾਈ ਨਾਲ।
ਹਾਂਜੀ
ਠੀਕ ਹੈ ਬਾਈ ਗੁਰੀ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂ ਠੀਕ ਹੈ ਬਾਈ, ਧੰਨਵਾਦ ਵੀਰ ਜੀ,
ਚਲੋ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨਾਲ। ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।